ਅਸੀਂ ਬਿਲਕੁਲ ਐਜੀਟੇਸ਼ਨ ਵਾਪਸ ਨਹੀਂ ਲੈਣੀ, ਐਜੀਟੇਸ਼ਨ ਨਾਲ ਚਲਾਉਣ ਚਲਾਵਾਂਗੇ ਤੇ ਚਰਚਾ ਵੀ ਕਰਾਂਗੇ। ਇਹ ਗੱਲ ਹੋਈ, ਅਸੀਂ ਕਿਹਾ ਵੀ ਰੱਦ ਕਰਾਉਣਾ, ਉਹ ਕਹਿੰਦੇ ਰੱਦ ਹੋ ਨਹੀਂ ਸਕਦੇ, ਇਹਦੇ ਪੈਰਲਲ ਕੋਈ ਹੋਰ ਆ ਸਕਦਾ। ਕੱਲ ਸਾਨੂੰ ਭਰੋਸਾ ਦਵਾਇਆ ਸੀ ਅਮਿਤ ਸ਼ਾਹ ਨੇ ਕਿ ਮੈਂ ਹੋਊਂਗਾ, ਉਹ ਨਹੀਂ ਆਇਆ, ਨਹੀਂ ਪਹੁੰਚੇ।
ਅੱਛਾ, ਅਮਿਤ ਸ਼ਾਹ ਜੀ ਪਹੁੰਚੇ ਨਹੀਂ? ਤੁਸੀਂ ਦੇਖ ਰਹੇ ਹੋ ਪੰਜਾਬੀ ਲੋਕ ਚੈਨਲ, ਮੈਂ ਅਮਨਦੀਪ ਸਿੰਘ ਮਾਝਾ। ਅਸੀਂ ਖੜੇ ਹਾਂ ਦਿੱਲੀ 'ਚ। ਦਿੱਲੀ 'ਚ ਵਿਗਿਆਨ ਭਵਨ 'ਚ ਮੀਟਿੰਗ ਚੱਲ ਰਹੀ ਸੀ ਜੋ ਸਮਾਪਤ ਹੋ ਚੁੱਕੀ ਹੈ। ਤੁਹਾਨੂੰ ਤਾਜ਼ਾ ਜਾਣਕਾਰੀ ਦੇ ਦਈਏ ਕਿ ਮੀਟਿੰਗ ਕਿਸਾਨਾਂ ਅਤੇ ਕੇਂਦਰ ਸਰਕਾਰ ਦੀ ਸਮਾਪਤ ਹੋ ਚੁੱਕੀ ਹੈ। ਸੋ ਸਾਰੇ ਜੋ ਵੀ ਸੂਬਾ ਪ੍ਰਧਾਨ ਨੇ ਉਹ ਬਾਹਰ ਆ ਚੁੱਕੇ ਹਨ, ਤੁਹਾਡੀ ਗੱਲ ਕਰਵਾਵਾਂਗੇ ਗੱਲ ਕਰਵਾਵਾਂਗੇ। ਸੋ ਮੀਟਿੰਗ ਸਮਾਪਤ ਹੋ ਚੁੱਕੀ ਆ, ਕੀ ਮੀਟਿੰਗ ਚੋਂ ਸਿੱਟਾ ਨਿਕਲਦਾ ਨਿਕਲਿਆ ਜਾਂ ਨਹੀਂ ਨਿਕਲਿਆ ਉਹ ਦੱਸਣਗੇ। ਸੋ ਮੀਟਿੰਗ ਸਮਾਪਤ ਹੋ ਗਿਆ, ਦੱਸਿਆ ਜਾ ਰਿਹਾ ਕਿ ਕੋਈ ਸਿੱਟਾ ਨਹੀਂ ਨਿਕਲਿਆ। ਕਮੇਟੀਆਂ ਦੀ ਗੱਲ ਚੱਲੀ, ਪਰ ਕਮੇਟੀਆਂ ਦੀ ਗੱਲ ਚੱਲਣ ਤੋਂ ਬਾਅਦ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਬਹੁਤ ਮਤਲਬ ਗੱਲਬਾਤ ਹੋਈ, ਪਰ ਉਸ ਦਾ ਸਿੱਟਾ ਨਹੀਂ ਨਿਕਲਿਆ। ਤੁਹਾਡੀ ਗੱਲ ਕਰਵਾਉਣੇ ਭਾਰਤੀ ਕਿਸਾਨ ਯੂਨੀਅਨ ਆਗੂਆਂ ਨਾਲ। ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਸੂਬਾ ਪ੍ਰਧਾਨ ਬੂਟਾ ਸਿੰਘ ਬੁਰਜਗਿੱਲ ਮੌਜੂਦ ਨੇ। ਬੁਰਜਗਿੱਲ ਸਾਹਿਬ, ਕੀ ਕੀ ਗੱਲਬਾਤ ਹੋਈ?
ਗੱਲਬਾਤ ਹੋਈ, ਸਰਕਾਰ ਇਸ ਗੱਲ ਤੇ ਜ਼ੋਰ ਦਿੰਦੀ ਸੀ ਕਿ ਛੋਟੀ ਕਮੇਟੀ ਬਣਾ ਦਿਓ ਤੇ ਕਮੇਟੀ ਲਗਾਤਾਰ ਚਰਚਾ ਕਰਦੀ ਰਹੂਗੀ ਤੇ ਮਤਲਬ ਬਾਕੀ ਇਹਦੇ ਤੇ ਐਜੀਟੇਸ਼ਨ ਭਾਵੇਂ ਖਤਮ ਕਰ ਦਿਓ, ਲੋਕ ਤੰਗ ਹੈ, ਠੰਡ ਹੈ, ਹੋਰ ਹੈ। ਅਸੀਂ ਕਿਹਾ ਵੀ ਜਿਸ ਸਟੇਜ ਤੇ ਐਜੀਟੇਸ਼ਨ ਪਹੁੰਚ ਚੁੱਕੀ ਹੈ, ਜੇ ਅਸੀਂ ਵੀ ਜਾ ਕੇ ਗੱਲ ਕਹਾਂਗੇ ਤੇ ਲੋਕ ਸਾਨੂੰ ਵੀ ਕੁੱਟਣਗੇ। ਅਸੀਂ ਬਿਲਕੁਲ ਐਜੀਟੇਸ਼ਨ ਵਾਪਸ ਨਹੀਂ ਲੈਣੀ, ਐਜੀਟੇਸ਼ਨ ਨਾਲ ਚਲਾਉਣ ਚਲਾਵਾਂਗੇ ਤੇ ਚਰਚਾ ਵੀ ਕਰਾਂਗੇ। ਇਸ ਗੱਲ ਤੇ ਸਹਿਮਤੀ ਅਸੀਂ ਨਹੀਂ ਦਿੱਤੀ। ਉਹ ਛੋਟੀ ਕਮੇਟੀ ਕਹਿੰਦੇ ਸੀ, ਅਸੀਂ ਕਿਹਾ ਵੀ ਸਾਰੇ ਦੇ ਸਾਰੇ ਆਵਾਂਗੇ, ਸਪੀਕਰ ਸਾਡੇ ਬਦਲਿਆ ਕਰਨਗੇ, ਰੋਜ਼ ਦੋ ਜਾਂ ਤਿੰਨ ਸਪੀਕਰ ਗੱਲ ਕਰਨਗੇ, ਬਾਕੀ ਬੈਠ ਕੇ ਸਰੋਤੇ ਹੋਣਗੇ। ਸਾਡੀ ਪੂਰੀ ਤਿਆਰੀ ਹੈ। ਹੁਣ ਕੱਲ ਦਾ ਦਿਨ ਛੱਡ ਕੇ ਅਸੀਂ ਵੀ ਇਹ ਤੇ ਵਿਚਾਰ ਕਰਾਂਗੇ ਕਿ ਕਿਹੜੇ ਸਪੀਕਰ ਕਿਹੜਾ ਇਸ਼ੂ ਕਿਹੜੇ ਦਿਨ ਹੋਵੇ ਤੇ ਤਿੰਨ ਤਰੀਕ ਤੋਂ ਜਿਹੜੀ ਚਰਚਾ ਇਹ ਸ਼ੁਰੂ ਹੋਊਗੀ ਤੇ ਐਜੀਟੇਸ਼ਨ ਨਾਲ ਦੀ ਨਾਲ ਜਾਰੀ ਰਹੂ।
ਯਾਨੀ ਕਿ ਤਿੰਨ ਦੀ ਮੀਟਿੰਗ ਦੁਬਾਰਾ ਹੋਣੀ ਆ ਪੱਕੀ?
ਦੁਬਾਰਾ ਮੀਟਿੰਗ ਪੱਕੀ ਹੋ ਇੱਕ ਇੱਕ ਵਜੇ ਇੱਕ ਵਜੇ ਇੱਕ ਹਾਂ ਇੱਕ ਵਜੇ।
ਕਦੋਂ, ਕਿਹੜੇ ਸਮੇਂ ਹੋਣੀ ਆ, ਕੋਈ ਪਤਾ ਲੱਗਿਆ? ਅੱਛਾ, ਇੱਕ ਵਜੇ ਹੋਣੀ ਆ। ਤੇ ਤੇ ਬਾਕੀ ਸਿਰਫ ਕਮੇਟੀਆਂ ਦੀ ਗੱਲ ਚੱਲੀ ਅੱਜ, ਕੋਈ ਹੋਰ ਗੱਲ ਨਹੀਂ?
ਬਾਕੀ ਕਮੇਟੀਆਂ ਦੀ ਅਸੀਂ ਸਹਿਮਤੀ ਨਹੀਂ ਦਿੱਤੀ। ਉਹ ਉਹਨਾਂ ਦਾ ਇਹ ਸੀਗਾ ਜ਼ੋਰ ਦੇ ਕੇ ਕਿ ਕਮੇਟੀ ਬਣ ਜੇ ਤੇ ਐਜੀਟੇਸ਼ਨ ਖਤਮ ਹੋ ਜੇ।
ਨਹੀਂ ਬੁਰਜਗਿੱਲ ਸਾਹਿਬ, ਤੁਸੀਂ ਇਹ ਨਹੀਂ ਕਿਹਾ ਵੀ ਖੇਤੀ ਕਾਨੂੰਨ ਤਾਂ ਬੰਦ ਖਤਮ ਹੀ ਕਰਾਉਣਾ ਆ, ਅਸੀਂ ਬਿਲਕੁਲ ਰੱਦ ਕਰਵਾਵਾਂਗੇ, ਇਹ ਗੱਲ ਹੋਈ ਉੱਥੇ?
ਇਹ ਗੱਲ ਹੋਈ, ਅਸੀਂ ਕਿਹਾ ਵੀ ਰੱਦ ਕਰਾਉਣਾ, ਉਹ ਕਹਿੰਦੇ ਰੱਦ ਹੋ ਨਹੀਂ ਸਕਦੇ, ਇਹਦੇ ਪੈਰਲਲ ਕੋਈ ਹੋਰ ਆ ਸਕਦਾ। ਹਾਂ, ਅਸੀਂ ਕਿਹਾ ਅਸੀਂ ਤਿਆਰ ਹਾਂ ਇਸ ਤੇ।
ਤੇ ਸੰਘਰਸ਼ ਹੁਣ ਐਵੇਂ ਹੀ ਚੱਲਦੇ ਰਹਿਣਗੇ,
ਐਵੇਂ ਚੱਲਦੇ ਰਹਿਣਗੇ, ਜਿਉਂ ਦੀ ਤਿਉਂ ਸੰਘਰਸ਼ ਚੱਲੇਗਾ, ਬਾਰਡਰ ਪੂਰੇ ਸੀ ਰਹਿਣਗੇ, ਜਿੱਥੇ ਵੀ ਬੈਠੇ ਉਵੇਂ ਜਿਵੇਂ ਬੈਠੇ ਰਹਾਂਗੇ।
ਬਾਰਡਰ ਪੂਰੇ ਸੀਲ ਰਹਿਣਗੇ ਐਵੇਂ ਜੀ। ਜਾਣੀ ਕਿ ਹੁਣ ਤਿੰਨ ਦਸੰਬਰ ਦੀ ਤੇ ਨਿਗਾਹ ਰਹੂਗੀ ਮੀਟਿੰਗ ਵੀ ਕਿਵੇਂ ਹੁੰਦੀ ਆ, ਕੀ ਗੱਲਬਾਤ ਹੁੰਦੀ ਆ।
ਹਾਂ, ਕਿਵੇਂ ਹੁੰਦੀ ਆ, ਕੀ ਚਰਚਾ ਹੁੰਦੀ ਆ।
ਠੀਕ ਹੈ ਜੀ, ਠੀਕ ਹੈ। ਤੇ ਕਿਹੜੇ ਕਿਹੜੇ ਮੰਤਰੀ ਪਹੁੰਚੇ ਸਨ ਅੱਜ?
ਮੰਤਰੀ ਤਾਂ ਇੱਕ ਤਾਂ ਪੀਯੂਸ਼ ਗੋਇਲ ਸੀ, ਖੇਤੀ ਮੰਤਰੀ ਨਰਿੰਦਰ ਤੋਮਰ ਸੀ, ਇੱਕ ਹੋਰ ਸੀਗਾ ਪਾਂਡੇ ਪਾਂਡੇ। ਹਾਂ, ਤੇ ਜਿਹੜਾ ਕੱਲ ਸਾਨੂੰ ਭਰੋਸਾ ਦਵਾਇਆ ਸੀ ਅਮਿਤ ਸ਼ਾਹ ਨੇ ਕਿ ਮੈਂ ਹੋਊਂਗਾ, ਉਹ ਨਹੀਂ ਆਇਆ, ਨਹੀਂ ਪਹੁੰਚੇ।
ਅੱਛਾ, ਅਮਿਤ ਸ਼ਾਹ ਜੀ ਪਹੁੰਚੇ ਨਹੀਂ? ਠੀਕ ਹੈ ਜੀ, ਠੀਕ ਹੈ। ਤੇ ਤੁਹਾਨੂੰ ਕੀ ਲੱਗਦਾ ਹੁਣ ਤਿੰਨ ਦਸੰਬਰ ਵਾਲੀ ਮੀਟਿੰਗ 'ਚ ਕੀ ਕੀ ਬਣੂਗਾ ਬੁਰਜਗਿੱਲ ਸਾਹਿਬ?
ਦੇਖੋ, ਇਹਨਾਂ ਨੂੰ ਲੱਗਦਾ ਕਿ ਅਸਲ ਦੇ ਵਿੱਚ ਕਿਸਾਨ ਕਿਸੇ ਦੇ ਭੜਕਾਏ ਹੋਏ ਆ, ਇਹਨਾਂ ਨੂੰ ਪਤਾ ਨਹੀਂ ਹੈ, ਕਾਨੂੰਨਾਂ ਬਾਰੇ ਪਤਾ ਨਹੀਂ ਹੈ। ਅਸੀਂ ਇਸ ਗੱਲੋਂ ਵੀ ਇਹਨਾਂ ਨੂੰ ਹਰਾਵਾਂਗੇ ਹਾਂ ਕਿ ਕਿਵੇਂ ਕਿਸਾਨਾਂ ਦੇ ਵਿਰੋਧੀ ਹੈ। ਕੱਲੇ ਕੱਲੇ ਸ਼ਬਦ ਉੱਤੇ ਬਹਿਸ ਕਰਾਂਗੇ ਅਸੀਂ।
ਅੱਜ ਕੋਈ ਐਵੇਂ ਦੀ ਗੱਲ ਤਾਂ ਨਹੀਂ ਹੋਈ ਵੀ ਕਾਨੂੰਨਾਂ ਬਾਰੇ ਸਮਝਾਇਆ ਗਿਆ ਹੋਵੇ ਵੀ ਇਹ ਠੀਕ ਨੇ ਜੀ, ਵਧੀਆ ਨੇ?
ਨਹੀਂ ਨਹੀਂ, ਅਸੀਂ ਕਿਹਾ ਸੀ ਸਮਝੇ ਹੋਏ ਆ। ਜੇ ਜ਼ਿਆਦਾ ਸਮਝਾਉਣਾ, ਖੇਤੀ ਮੰਤਰੀ ਨੂੰ ਮੈਂ ਕਿਹਾ ਸੀ ਕਿ ਤੁਸੀਂ ਕਰੋੜਾਂ ਰੁਪਈਆ ਖਰਚ ਕਰਕੇ ਇਕੱਠ ਕਰਦੇ ਹੁੰਦੇ ਲੋਕਾਂ ਦਾ, ਕਿਤੇ ਸੰਗਤ ਦਰਸ਼ਨ ਕਰਦੇ ਹੋ, ਕਿਤੇ ਦਰਬਾਰ ਲਾਉਂਦੇ ਹੋ, ਲੱਖਾਂ ਬੰਦਾ ਬੈਠਾ, ਅਸੀਂ ਇੱਥੇ ਬੈਠੇ ਹਾਂ, ਤੁਸੀਂ ਜਾ ਕੇ ਸਮਝਾਉਣ ਦੀ ਕੋਸ਼ਿਸ਼ ਤਾਂ ਕਰੋ, ਜਾ ਕੇ ਸਟੇਜ ਤੇ ਲੋਕਾਂ ਨੂੰ ਸਮਝਾ ਦਿਓ ਅਸੀਂ ਸਮਝੇ ਹੋਏ ਹਾਂ। ਹਾਂ,
ਬਾਕੀ ਵਤੀਰਾ ਮੰਤਰੀਆਂ ਦਾ ਕਿਵੇਂ ਰਿਹਾ?
ਵਤੀਰਾ ਨਾਰਮਲ ਆ, ਵਤੀਰਾ ਠੀਕ ਆ, ਕੋਈ ਜਿਹਾ ਨਹੀਂ ਗੱਲ।
ਠੀਕ ਹੈ, ਜਾਣੀ ਕਿ ਵਧੀਆ ਬੋਲੇ ਨੇ, ਵਧੀਆ ਗੱਲਬਾਤ ਕੀਤੀ ਆ।
ਹਾਂ ਹਾਂ ਹਾਂ, ਵਧੀਆ ਗੱਲਬਾਤ ਹੋਈ।
ਸੋ ਇਹ ਸਨ ਡਕੌਂਦਾ ਗਰੁੱਪ ਦੇ ਸੂਬਾ ਪ੍ਰਧਾਨ ਬੂਟਾ ਸਿੰਘ ਬੁਰਜਗਿੱਲ, ਜਿਨ੍ਹਾਂ ਨੇ ਕਿਹਾ ਕਿ ਗੱਲਬਾਤ ਹੋਈ, ਕਮੇਟੀਆਂ ਤੇ ਗੱਲ ਰੁਕੀ। ਜਦੋਂ ਕਮੇਟੀਆਂ ਤੇ ਗੱਲ ਰੁਕੀ ਤਾਂ ਗੱਲਬਾਤ ਤੁਸੀਂ ਮਤਲਬ ਅੱਗੇ ਨਹੀਂ ਹੋਈ ਤੇ ਤਿੰਨ ਦਸੰਬਰ ਵਾਲੀ ਗੱਲ ਤੇ ਹੋ ਗਈ। ਤਿੰਨ ਤੁਹਾਨੂੰ ਦੱਸ ਦਈਏ ਤਿੰਨ ਦਸੰਬਰ ਨੂੰ ਮੀਟਿੰਗ ਆ, ਤਿੰਨ ਦਸੰਬਰ ਨੂੰ ਦੁਬਾਰਾ ਫੇਰ ਵਿਗਿਆਨ ਭਵਨ ਵਿੱਚ ਮੀਟਿੰਗ ਰੱਖੀ ਗਈ ਆ। ਅੱਜ ਕੋਈ ਸਿੱਟਾ ਨਹੀਂ ਨਿਕਲਿਆ, ਕਮੇਟੀਆਂ ਦੀ ਗੱਲ ਖਤਮ ਹੋ ਗਈ। ਸਾਰੇ ਕਿਸਾਨ ਯੂਨੀਅਨ ਆਗੂਆਂ ਨੇ ਕਿਹਾ ਕਿ ਅਸੀਂ ਕਮੇਟੀਆਂ ਨਹੀਂ ਬਣਵਾਉਣੀਆਂ, ਅਸੀਂ ਖੇਤੀ ਕਾਨੂੰਨ ਰੱਦ ਕਰਵਾਉਣੇ ਨੇ। ਸੋ ਤੁਹਾਨੂੰ ਦੱਸ ਦਈਏ ਕਿ ਮੀਟਿੰਗ ਪੂਰੀ ਤਰ੍ਹਾਂ ਸਮਾਪਤ ਹੋ ਚੁੱਕੀ ਹੈ, ਕੋਈ ਸਿੱਟਾ ਨਹੀਂ ਨਿਕਲਿਆ ਅਤੇ ਤਿੰਨ ਦਸੰਬਰ ਨੂੰ ਦੁਬਾਰਾ ਮੀਟਿੰਗ ਹੋਵੇਗੀ ਵਿਗਿਆਨ ਭਵਨ 'ਚ। ਸੋ ਅਸੀਂ ਦਿੱਲੀਆਂ ਦਿੱਲੀ ਵਿਗਿਆਨ ਭਵਨ ਦੀ ਮੀਟਿੰਗ ਸਮਾਪਤ ਹੋ ਚੁੱਕੀ ਹੈ। ਤੁਹਾਨੂੰ ਤਾਜ਼ਾ ਜਾਣਕਾਰੀ ਦਿੰਦੇ ਹਾਂ ਜੋ ਬੇਸਿੱਟਾ ਰਹੀ ਅਤੇ ਜੋ ਬਾਰਡਰਾਂ ਤੇ ਜੋ ਵੀ ਧਰਨੇ ਪ੍ਰਦਰਸ਼ਨ ਕਿਸਾਨਾਂ ਦੇ ਚੱਲਦੇ ਆ, ਕਿਸਾਨਾਂ ਦਾ ਕਹਿਣਾ ਕਿ ਉਹ ਧਰਨੇ ਪ੍ਰਦਰਸ਼ਨ ਐਵੇਂ ਹੀ ਚੱਲਦੇ ਰਹਿਣਗੇ, ਐਵੇਂ ਹੀ ਚੱਲਣਗੇ। ਸੋ ਤਾਜ਼ਾ ਖਬਰ ਤੁਹਾਨੂੰ ਦੱਸ ਦਈਏ ਕਿ ਮੀਟਿੰਗ ਖਤਮ ਹੋ ਚੁੱਕੀ ਹੈ ਤੇ ਤਿੰਨ ਦਸੰਬਰ ਨੂੰ ਦੁਬਾਰਾ ਮੀਟਿੰਗ ਹੋਵੇਗੀ। ਅੱਜ ਦੀ ਮੀਟਿੰਗ ਬਿਲਕੁਲ ਬੇਸਿੱਟਾ ਰਹੀ ਹੈ। ਸੁਖਵੀਰ ਸਿੰਘ ਥੂਹੀ ਨਾਲ ਅਮਨਦੀਪ ਸਿੰਘ ਮਾਝਾ, ਪੰਜਾਬੀ ਲੋਕ ਚੈਨਲ, ਦਿੱਲੀ।